ਰਾਦਰਸ ਜੀ ਲੋਕਾਰੇ ਲਾਈਟ ਲੈ ਲੋ ਲਾਈਟ ਕੀ ਹੈ ਸੱਚ ਤੇ ਹੰਦੇਰਾ ਕੀ ਹੈ ਝੂਠ ਲਾਈਟ ਲੈ ਲੋ ਲਾਈਟ ਦੇ ਨਾਲ ਸੰਗਸਟਾ ਦਿਸੇਗਾ ਆ ਰੱਬ ਦਾ ਦਰਵਾਸਾ ਦਰਵਾਜਾ ਦਿਸੇ ਜੰਗਲ ਵੀ ਸਾਡਾ ਘਰ ਹੋਵੇ ਤੇ ਹੋਵੇ ਮੱਸੀ ਦੀ ਰਾਤ ਇੱਕ ਦ੍ਰਿਖਤਾਂ ਦਾ ਅੰਧੇਰਾ ਇੱਕ ਮੱਸੀ ਦੀ ਰਾਤ ਦਾ ਅੰਧੇਰਾ ਤੇ ਫਿਰ ਕੋਈ ਚੁਗੀ ਲੱਭ ਕੇ ਦੱਸੇ ਤੇ ਸਹੀ ਸੁਪਨਾ ਕਰਕੇ ਤੇ ਲੱਭ ਕੇ ਦੱਸੇ ਨਹੀਂ ਲੱਭ ਸਕੇ ਉਹਦੀ ਜਰੂਰਤ ਕਾਹਦੀ ਪਵੇਗੀ ਲਾਈਟ ਦੀ ਲਾਈਟ ਹੋਵੇਗੀ ਕਣੇ ਜੰਗਲ ਵਿੱਚੋਂ ਇਹ ਆਪਣਾ ਘਰ ਲੱਭ ਜਾਵੇ ਕਿਸੇ ਤਰ੍ਹਾਂ ਸੰਸਾਰ ਤੋਂ ਅੰਧੇਰਾ ਹੈ ਲਾਈਟ ਹੈ ਸੱਚ ਦੀ ਜਿਹਦੇ ਕੋਲ ਵੀ ਸੱਚ ਹੋਵੇਗਾ ਉਹ ਨੂੰ